हेलो माय इंस्टाग्राम फैमिली कैसे हैं आप आई नो आप सब लोगों का बहुत मन है ये जानने का कि मैं कैसी हूँ मेरा डाइट क्या है मेरा रूटीन क्या है आई एम गोना आंसर ऑल योर क्वेश्चंस लेकिन धीरे धीरे फॉर नाउ आई डिसाइडेड आई एम गोना टॉक अबाउट माय स्किन मुझे भी अच्छे खासे रिजल्ट्स. थे स्किन इज शाइनिंग बाय टीवी इंडस्ट्री तो बॉलीवुड तक का सफर तय करने वाली हिना खान इन दिन कैंसर जूझ रही अभिनेत्री इस मुश्किल ਦੌਰ ਦੇ ਵਿੱਚੋਂ ਗੁਜ਼ਰੀ ਹੈ ਤਾਂ ਦੱਸਦੀ ਕਿ ਹਿਨਾ ਖਾਨ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਉਸ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਾ ਹੈ ਤੇ ਉਹ ਤੀਜੇ ਪੜਾ ਤੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਦਾ ਇਲਾਜ ਵੀ ਉਹਨਾਂ ਨੇ ਸ਼ੁਰੂ ਕਰਵਾ ਦਿੱਤਾ ਹੈ ਜਿਵੇਂ ਹੀ ਖਬਰ ਸਾਹਮਣੇ ਆਈ ਤਾਂ ਪ੍ਰਸ਼ੰਸਕ ਜਿਹੜੇ ਫੈਨਸ ਨੇ ਨਰਾਜ ਹੋ ਗਏ ਦੁਖੀ ਹੋ ਗਏ ਦੱਸਦੀ ਕਿ ਮੌਜੂਦਾ ਸਮੇਂ ਦੇ ਵਿੱਚ ਅਭਿਨੇਤਰੀ ਸੌਕੇ ਸਮੇਂ ਦੇ ਵਿੱਚ ਵੀ ਹਿੰਮਤ ਦਿਖਾ ਰਹੀ ਹੈ ਤੇ ਹਰ ਮੁਸ਼ਕਲ ਦਾ ਸਾਹਮਣਾ ਹੱਸ ਕੇ ਕਰ ਰਹੀ ਹੈ ਅਦਾਕਾਰਾ ਆਪਣੇ ਇਲਾਜ ਤੇ ਸਿਹਤ ਨਾਲ ਜੁੜੀ ਹਾਰੇ ਅਪਡੇਟਾਂ ਜਿਹੜੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਹੈ ਗੰਭੀਰ ਬਿਮਾਰੀ ਦਾ ਸ਼ਿਕਾਰ ਹੋਈ ਹਿਨਾ ਖਾਨ ਇਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸ਼ਿਕ ਭਾਵੁਕ ਹੋ ਗਏ ਤੇ ਉਹਨਾਂ ਦੇ ਹੌਸਲੇ ਦੀ ਤਾਰੀਫ਼ ਕਰ ਰਹੇ ਨੇ ਤਾਂ ਅਸੀਂ ਕੀ ਹਾਲੀ ਦੇ ਵਿੱਚ ਅਦਾਕਾਰਾਂ ਨੇ ਇੱਕ ਵੀਡੀਓ ਸ਼ੇਅਰ ਕੀਤਾ ਜਿਸ ਦੇ ਵਿੱਚ ਉਹ ਆਪਣੀ ਸਕਿਨ ਅਤੇ ਪਿਗਮੈਂਟੇਸ਼ਨ ਬਾਰੇ ਗੱਲ ਕਰ ਰਹੀ ਹੈ ਇਸ ਦੌਰਾਨ ਅਦਾਕਾਰਾਂ ਨੇ ਟੀ-ਸ਼ਰਟ ਤੇ ਪਜਾਮਾ ਪਾਇਆ ਹੋਏ ਤੇ ਨਾਲ ਹੀ ਦੱਸ ਸੀ ਕਿ ਇਸ ਸੀ ਵਿੱਚ ਹਰ ਕਿਸੇ ਦਾ ਧਿਆਨ ਗਿਆ ਤਾਂ ਉਹਨਾਂ ਨੇ ਸਿਰ ਤੇ ਦੱਸ ਸੀ ਕਿ ਉਹਨਾਂ ਨੇ ਸਿਰ ਤੇ ਕਾਲੀ ਟੋਪੀ ਪਾਈ ਹੋਈ ਹੈ ਦਰਸਲ ਅਦਾਕਾਰਾਂ ਨੇ ਆਪਣੇ ਵਾਲ ਕਟਵਾ ਲਏ ਨੇ ਤੇ ਅੱਜ ਨੂੰ ਹੀ ਆਪਣੇ ਗੰंजे ਸਿਰ ਨੂੰ ਛਪਾਉਣ ਲਈ ਆਪਣੇ ਚਿਹਰੇ ਤੇ ਮੁਸਕਰਾਟ ਦੇ ਨਾਲ ਨਾਲ ਉਹਨਾਂ ਨੇ ਟੋਪੀ ਪਾ ਕੇ ਜਿਹੜਾ ਆਪਣਾ ਕਾਰਜ ਹੈ ਜਾਰੀ ਰੱਖਿਆ ਸਮੇ ਟੋਪੀ ਦੇ ਕਿਨਾਰਿਆਂ ਤੋਂ ਉਸ ਦੇ ਕੱਟੇ ਹੋਏ ਸਿਰ ਦਾ ਜਿਹੜਾ ਸਾਹ ਪਤਾ ਲੱਗ ਰਿਹਾ ਜਿਸ ਤੋਂ ਇਹ ਲੱਗ ਰਿਹਾ ਕਿ ਆਦਾ ਕਾਰਨ ਇਹ ਆਪਣੇ ਵਾਲ ਕਟਵਾ ਲਏ ਨੇ ਅਦਾਕਾਰਾ ਕੀਮੋ ਸੈਸ਼ਨ ਲੈ ਰਹੀ ਹੈ ਤੇ ਹਾਲੀ ਦੇ ਵਿੱਚ ਉਹਨਾਂ ਦੀ ਸਰਜਰੀ ਵੀ ਹੋਈ ਹੈ ਜਜ ਜੇ ਤੂ ਵਾਲ ਛੜਨੇ ਸ਼ੁਰੂ ਹੋ ਜਾਂਦੇ ਨੇ ਇਸ ਨੂੰ ਦੇਖਦੇ ਹਿਨਾਂ ਖਾਨ ਨੇ ਆਪਣੇ ਵਾਲ ਆਪ ਹੀ ਕਟਾਉਣ ਦਾ ਜਿਹੜਾ ਮੁਸ਼ਕਿਲ ਫੈਸਲਾ ਲਿਆ ਤੁਹਾਨੂੰ ਦੱਸੀ ਕਿ ਕੁਝ ਦਿਨ ਪਹਿਲਾਂ ਹੀ ਹਿਨਾਂ ਖਾਨ ਨੇ ਕੀਮੋਥੈਰੇਪੀ ਸੈਸ਼ਨ ਤੋਂ ਬਾਅਦ ਵਾਲ ਕਟਾ ਲਏ ਸੀ ਅਤੇ ਉਹਨਾਂ ਨੇ ਆਪਣੇ ਸੰਗਲੇ ਵਾਲ ਜਿਹੜੇ ਕੱਟ ਕੇ ਜਿਹੜਾ ਬॉय हेयर कट ਸਟਾਈਲ ਉਹ ਰੱਖਿਆ ਹੋਇਆ ਸੀ ਪਰ ਹੁਣ ਅਦਾਕਾਰ ਨੇ ਆਪਣੇ ਵਾਲਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਹੈ ਤੇ ਅਦਾਕਾਰ ਲਈ ਇਹ ਬੇਹੱਦ ਭਾਵੁਕ ਪਲ ਨੇ ਅਦਾ ਕਰਨੇ ਆਪਣੀਆਂ ਭਾਵਨਾਵਾਂ ਨੂੰ ਛਪਾਉਂਦੇ ਹੋਏ ਆਪਣਾ ਕੰਮ ਜਾਰੀ ਰੱਖਿਆ ਹੈ ਤੇ ਸੋਸ਼ਲ ਮੀਡੀਆ ਤੇ ਕਲਾਸ ਦੇ ਦੌਰਾਨ ਵੀ ਆਪਣਾ ਕੰਮ ਕਰਕੇ ਦਿਖਾ ਰਹੀ ਹੈ ਇਸ ਮੁਸ਼ਕਲ ਸਮੇਂ ਦੇ ਵਿੱਚ ਸ਼ੀਨਾ ਖਾਨ ਦਾ ਪਰਿਵਾਰ ਤੇ ਬॉयਫ੍ਰੈਂਡ ਉਸਦੇ ਨਾਲ ਨੇ ਇਹ ਵੀਡੀਓ ਵੇਖਣ ਤੋਂ ਬਾਅਦ ਜਿਹੜੇ ਫੈਨਸ ਨੇ ਉਹਨਾਂ ਦੀ ਜਲਦੀ ਠੀਕ ਹੋਣ ਦੀ ਦੁਆ ਕਰ ਰਹੇ ਹਨ ਹੈਲੋ ਮਾਈ ਇੰਸਟਾਗ੍ਰam ਫੈਮਿਲੀ کیسے ਹੈ ਆਪ ਆਈ نو ਆਪ ਸਭ ਲੋਕ ਲੋਗਾਂ ਦਾ ਬਹੁਤ ਮਨ ਹੈ ਇਹ ਜਾਣੇਗਾ ਕਿ ਮੈਂ ਕੈਸੀ ਹੂੰ ਮੇਰਾ ਡਾਇਟ ਕੀ ਹੈ ਮੇਰਾ ਰੂਟੀਨ ਕੀ ਹੈ ਆਮ ਗੋ ਟੂ ਅਨਸਰ 올 ਯਰ ਕੁਐਸਚਨਸ ਲੇਕਿਨ ਥੀਰੇ ਥੀਰੇ ਫੋਰ ਨਾਓ ਆਰ ਡਿਸਾਈਡਡ ਆਮ ਗੋ ਟ ਉਹ ਮੋਜੇ ਵੀ ਅੱਛੇ ਘਸਰ ਜਰ ਸਕਿੰ ਕਿੰ ਇਜ਼ ਸ਼ਾਈਨਿੰਗ ਬਾਈ ਟਿਵੀ ਇੰਡਸਟਰੀ ਤੋਂ ਬਾਲੀਵੁੱਡ ਤੱਕ ਦਾ ਸਫ਼ਰ ਤੈ ਕਰਨ ਵਾਲੀ ਹਿਨਾ ਖਾਨ ਇੰਦਨੀ ਕੈਂਸਰ ਦੇ ਨਾਲ ਜੂਝ ਰਹੀ ਹੈ ਬਈ ਨੇਤਰੀ ਇਸ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰੀ ਹੈ ਹਾਂ ਦੱਸ ਜੀ ਕਿ ਹਿਨਾ ਖਾਨ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਉਸ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਾ ਤੇ ਉਹ ਤੀਜੇ ਪੜਾ ਤੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਦਾ ਇਲਾਜ ਵੀ ਉਹਨਾਂ ਨੇ ਸ਼ੁਰੂ ਕਰਵਾ ਦਿੱਤਾ ਹੈ ਜਿਵੇਂ ਹੀ ਖਬਰ ਸਾਹਮਣੇ ਆਈ ਤਾਂ ਪ੍ਰਸ਼ੰਸਕ ਜਿਹੜੇ ਫੈਨਸ ਨੇ ਨਾਰਾਜ਼ ਹੋ ਗਏ ਦੁਖੀ ਹੋ ਗਏ ਦੱਸ ਜੀ ਕਿ ਮੌਜੂਦਾ ਸਮੇਂ ਦੇ ਵਿੱਚ ਅਭਿਨੇਤਰੀ ਸੌਕੇ ਸਮੇਂ ਦੇ ਵਿੱਚ ਵੀ ਹਿੰਮਤ ਦਿਖਾ ਰਹੀ ਹੈ ਤੇ ਹਰ ਮੁਸ਼ਕਿਲ ਦਾ ਸਾਹਮਣਾ ਹੱਸ ਕੇ ਕਰ ਰਹੀ ਹੈ ਅਦਾਕਾਰਾ ਡੇਟਾ ਜਿਹੜੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਹੈ ਗੰਭੀਰ ਬਿਮਾਰੀ ਦਾ ਸ਼ਿਕਾਰ ਹੋਈ ਹਨਾ ਖਾਨ ਨੇ ਹਾਲੀ ਦੇ ਵਿੱਚ ਇੱਕ ਵੀਡੀਓ ਸ਼ੇਅਰ ਕੀਤਾ ਜਿਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸ਼ਕ ਭਾਵੁਕ ਹੋ ਗਏ ਤੇ ਉਹਨਾਂ ਦੇ ਹੌਸਲੇ ਦੀ ਤਾਰੀਫ਼ ਕਰ ਰਹੇ ਨੇ ਤੁਸੀਂ ਕਿ ਹਾਲੀ ਦੇ ਵਿੱਚ ਅਦਾਕਾਰਾਂ ਨੇ ਇੱਕ ਵੀਡੀਓ ਸ਼ੇਅਰ ਕੀਤਾ ਜਿਸ ਦੇ ਵਿੱਚ ਉਹ ਆਪਣੀ ਸਕਿਨ ਅਤੇ ਪਿਗਮੈਂਟੇਸ਼ਨ ਬਾਰੇ ਗੱਲ ਕਰ ਰਹੀ ਹੈ ਇਸ ਦੌਰਾਨ ਅਦਾਕਾਰਨ ਟੀ-ਸ਼ਰਟ ਤੇ ਪਜਾਮਾ ਪਾਇਆ ਹੋਏ ਤੇ ਨਾਲ ਹੀ ਦੱਸਦੀ ਕਿ ਇਸ ਸੀਨ ਵਿੱਚ ਹਰ ਕਿਸੇ ਦਾ ਧਿਆਨ ਗਿਆ ਤਾਂ ਉਹਨਾਂ ਨੇ ਸਿਰ ਤੇ ਦੱਸਦੀ ਕਿ ਉਹਨਾਂ ਨੇ ਸਿਰ ਤੇ ਕਾਲੀ ਟੋਪੀ ਪਾਈ ਹੋਈ ਹੈ ਦਰਸਲ ਅਦਾਕਾਰਾਂ ਨੇ ਆਪਣੇ ਵਾਲ ਕਟਵਾ ਲਏ ਨੇ ਤੇ ਅਚਨੇ ਹੀ ਆਪਣੇ ਗੰंजे ਸਿਰ ਨੂੰ ਛਪਾਉਣ ਲਈ ਆਪਣੇ ਚਿਹਰੇ ਤੇ ਮੁਸਕਰਾਟ ਦੇ ਨਾਲ ਨਾਲ ਉਹਨਾਂ ਨੇ ਟੋਪੀ ਪਾ ਕੇ ਜਿਹੜਾ ਆਪਣਾ ਕਾਰਜ ਹੈ ਜਾਰੀ ਰੱਖਿਆ ਇਸ ਸਮੇ ਟੋਪੀ ਦੇ ਕਿਨਾਰਿਆਂ ਤੋਂ ਉਸ ਦੇ ਕੱਟੇ ਹੋਏ ਸਿਰ ਦਾ ਜਿਹੜਾ ਸਾਹ ਪਤਾ ਲੱਗ ਰਿਹਾ ਜਿਸ ਤੋਂ ਇਹ ਲੱਗ ਰਿਹਾ ਕਿ ਆਦਾ ਕਾਰਨ ਆਪਣੇ ਵਾਲ ਕਟਵਾ ਲਏ ਨੇ ਅਦਾਕਾਰਾ ਕੀਮੋ ਸੈਸ਼ਨ ਲੈ ਰਹੀ ਹੈ ਤੇ ਹਾਲ ਹੀ ਦੇ ਵਿੱਚ ਉਹਨਾਂ ਦੀ ਸਰਜਰੀ ਵੀ ਹੋਈ ਹੈ ਜੇ ਤੇ ਵਾਲ ਛੜਨੇ ਸ਼ੁਰੂ ਹੋ ਜਾਂਦੇ ਨੇ ਇਸ ਨੂੰ ਦੇਖਦੇ ਹੇਨਾ ਖਾਨ ਨੇ ਆਪਣੇ ਵਾਲ ਆਪ ਹੀ ਕਟਾਉਣ ਦਾ ਜਿਹੜਾ ਮੁਸ਼ਕਿਲ ਫੈਸਲਾ ਲਿਆ ਤੁਹਾਨੂੰ ਦੱਸਦੀ ਕਿ ਕੁਝ ਦਿਨ ਪਹਿਲਾਂ ਹੀ ਹੇਨਾ ਖਾਨ ਨੇ ਕੀਮੋਥੈਰੇਪੀ ਸੈਸ਼ਨ ਤੋਂ ਬਾਅਦ ਵਾਲ ਕਟਾ ਲਏ ਸੀ ਅਤੇ ਉਹਨਾਂ ਨੇ ਆਪਣੇ ਸੰਗਲੇ ਵਾਲ ਜਿਹੜੇ ਕੱਟ ਕੇ ਜਿਹੜਾ ਬॉय हेयर कट ਸਟਾਈਲ ਉਹ ਰੱਖਿਆ ਹੋਇਆ ਸੀ ਪਰ ਹੁਣ ਅਦਾਕਾਰ ਨੇ ਆਪਣੇ ਵਾਲਾਂ ਨੂੰ ਪੂਰੀ ਤਰ੍ਹਾਂ ਠਟਾ ਦਿੱਤਾ ਹੈ ਤੇ ਅਦਾਕਾਰ ਲਈ ਇਹ ਬੇਹੱਦ ਭਾਵੁਕ ਪਲ ਨੇ ਅਦਾ ਕਰਨੇ ਆਪਣੀਆਂ ਭਾਵਨਾਵਾਂ ਨੂੰ ਛਪਾਉਂਦੇ ਹੋਏ ਆਪਣਾ ਕੰਮ ਜਾਰੀ ਰੱਖਿਆ ਹੈ ਤੇ ਸੋਸ਼ਲ ਮੀਡੀਆ ਤੇ ਕਲਾਸ ਦੇ ਦੌਰਾਨ ਵੀ ਆਪਣਾ ਕੰਮ ਕਰਕੇ ਦਿਖਾ ਰਹੀ ਹੈ ਇਸ ਮੁਸ਼ਕਲ ਸਮੇਂ ਦੇ ਵਿੱਚ ਸ਼ੀਨਾ ਖਾਨ ਦਾ ਪਰਿਵਾਰ ਤੇ ਬॉयਫਰੈਂਡ ਉਸਦੇ ਨਾਲ ਇਹ ਵੀਡੀਓ ਵੇਖਣ ਤੋਂ ਬਾਅਦ ਜਿਹੜੇ ਫੈਨਸ ਨੇ ਉਹਨਾਂ ਦੀ ਜਲਦੀ ਠੀਕ ਹੋਣ ਦੀ ਦੁਆ ਕਰ